ਗਰੀਬਾਂ ਦੀ ਤਰਸਯੋਗ ਹਾਲਤ ਕੁਦਰਤੀ ਨਿਯਮਾਂ ਕਾਰਨ ਨਹੀਂ ਸਗੋਂ ਸਰਕਾਰੀ ਪ੍ਰਬੰਧਾਂ ਕਾਰਨ। Sardar Rachhpal Singh Gill, National Justice Party.
ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਰਿਸ਼ਪਾਲ ਸਿੰਘ ਗਿੱਲ, ਮੁੱਖ ਸੇਵਾਦਾਰ, ਨੈਸ਼ਨਲ ਜਸਟਿਸ ਪਾਰਟੀ। ਜੈ ਜਨਤਾ, ਜੈ ਭਾਰਤ, ਜੈ ਭੀਮ। ਦੋਸਤੋ ਦੇਖੋ, ਕੋਡ ਆਫ ਕੰਡਕਟ ਲੱਗਾ ਹੋਇਆ ਔਰ ਕਈ ਸਾਰੀਆਂ ਜਿਹੜੀਆਂ ਹੁੰਦੀਆਂ ਨੇ ਮਜਬੂਰੀਆਂ ਹੁੰਦੀਆਂ ਨੇ, ਜਿਹੜੀਆਂ ਮੈਂ ਐਜੀਟੇਸ਼ਨ ਨਹੀਂ ਆਦਮੀ ਕਰ ਸਕਦਾ ਜਾਂ ਕੋਈ ਸੰਘਰਸ਼ ਨਹੀਂ ਕਰ ਸਕਦਾ ਹੈ ਇਸ ਟਾਈਮ ਦੇ ਵਿੱਚ। ਲੇਕਿਨ ਮੈਂ ਇੱਕ ਸੋਸ਼ਲ ਮੀਡੀਆ ਮਾਧਿਅਮ ਜ਼ਰੀਏ ਤੁਹਾਡੇ ਤੱਕ ਆਪਣੀ ਗੱਲ ਰੱਖਣੀ ਚਾਹੁੰਦਾ ਹੈਗਾ। ਦੇਖੋ, ਪੰਜਾਬ ਦੇ ਵਿੱਚ, ਈਵਨ ਦੇਸ਼ ਦੇ ਵਿੱਚ ਜਿਹੜਾ ਸਿਹਤ ਸਿਸਟਮ ਹੈਗਾ ਜਾਂ ਸਿੱਖਿਆ ਦਾ ਸਿਸਟਮ ਹੈ ਜਾਂ ਲਾਅ ਐਂਡ ਆਰਡਰ ਹੈ, ਉਹ ਟੋਟਲ ਕਲੈਪਸ ਹੈਗਾ। ਤੁਸੀਂ ਦੇਖ ਹੀ ਰਹੇ ਹੋ ਜਿਵੇਂ ਜਿਵੇਂ ਕੋਈ ਨਕਸਲਾਈਟਾਂ ਦੀ ਪ੍ਰੋਬਲਮ ਹੈਗੀ ਹੈ ਜਾਂ ਕੋਈ ਟੈਰਰਿਜ਼ਮ ਦੀ ਪ੍ਰੋਬਲਮ ਹੈਗੀ ਹੈ ਜਾਂ ਕੋਈ ਭ੍ਰਿਸ਼ਟਾਚਾਰ ਦੀ ਪ੍ਰੋਬਲਮ ਹੈਗੀ ਹੈ ਜਾਂ ਕੋਈ ਕ੍ਰਿਮੀਨਲਿਜ਼ਮ ਦੀ ਪ੍ਰੋਬਲਮ ਹੈਗੀ ਹੈ ਜਾਂ ਜਿਹੜੀਆਂ ਕੋਈ ਫਿਰਕੂ ਤਾਕਤਾਂ ਨੇ ਉਹ ਆਪਣਾ ਰੰਗ ਦਿਖਾ ਰਹੀਆਂ ਨੇ। ਇਹ ਤੁਸੀਂ ਭਲੀ ਭਾਂਤ ਜਿਹੜੀ ਹੈ ਜਾਣੂ ਹੋ ਔਰ ਉਹਦੇ ਵਾਸਤੇ ਕਸੂਰਵਾਰ ਕੌਣ ਆ ਉਹ ਵੀ ਜਾਣੂ। ਦੇਖੋ, ਮੈਂ ਪੰਜਾਬ ਦੀ ਗੱਲ ਕਰਾਂ, ਪੰਜਾਬ ਦੇ ਵਿੱਚ ਜਦੋਂ ਦੀ ਆ ਸਰਕਾਰ ਆਈ ਹੈ ਆਪਣੇ ਆ ਟੋਪੀ ਵਾਲਿਆਂ ਦੀ, ਇੱਥੇ ਟੋਟਲ ਮਸ਼ੀਨਰੀ ਸਰਕਾਰੀ ਜਿਹੜੀ ਹੈ ਉਹ ਟੋਟਲ ਕਲੈਪਸ ਹੈਗੀ ਹੈ। ਚਾਹੇ ਉਹ ਸਿਹਤ ਦਾ ਖੇਤਰ ਹੈਗਾ, ਚਾਹੇ ਸਿੱਖਿਆ ਦਾ ਖੇਤਰ ਹੈਗਾ, ਚਾਹੇ ਲਾਅ ਐਂਡ ਆਰਡਰ ਹੈਗਾ, ਚਾਹੇ ਕਿਸੇ ਵੀ ਤਰੀਕੇ ਦੀ ਕੋਈ ਪ੍ਰੋਬਲਮ ਹੈਗੀ ਹੈ, ਚਾਹੇ ਕੋਈ ਐਡਮਿਨਿਸਟ੍ਰੇਟਰ ਹੈ, ਕੋਈ ਰੈਵਨਿਊ ਹੈ, ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ ਹੈ। ਲੋਕਾਂ ਦੇ ਕੋਲ ਕੋਈ ਨਿਆਂ ਨਹੀਂ ਮਿਲ ਰਿਹਾ, ਕਿਸੇ ਨੂੰ ਕੋਈ ਜਸਟਿਸ ਨਹੀਂ ਮਿਲ ਰਿਹਾ। ਜਿਹੜੀ ਪੁਲਿਸ ਕੋਲ ਫਾਈਲਾਂ ਪਈਆਂ ਨੇ, 4-4 ਮਹੀਨੇ ਬਾਅਦ, 2-2 ਮਹੀਨੇ ਬਾਅਦ, 6-6 ਮਹੀਨੇ ਬਾਅਦ ਜਿਹੜੀਆਂ ਉਹਦੀਆਂ ਇਨਕੁਆਇਰੀਆਂ ਹੋ ਰਹੀਆਂ ਨੇ, ਜਸਟਿਸ ਬਿਲਕੁਲ ਹੈ ਨਹੀਂ। ਸ਼ਰੇਆਮ ਲੋਕੀ ਡਕੈਤੀਆਂ ਕਰ ਰਹੇ ਨੇ, ਡਕੈਤੀਆਂ ਕਰਨ ਤੋਂ ਬਾਅਦ ਜਿਹੜੇ ਨੇ ਉਹਨਾਂ ਦੇ ਕੋਈ ਪਰਚੇ ਨਹੀਂ ਦਰਜ ਹੋ ਰਹੇ, ਕੋਰਟਾਂ ਦੇ ਜਿਹੜੇ ਆਰਡਰ ਨੇ ਉਹਨਾਂ ਨੂੰ ਜਿਹੜਾ ਛਿੱਕੇ ਤੇ ਟੰਗਿਆ ਜਾ ਰਿਹਾ। ਮਤਲਬ ਟੋਟਲ ਕਲੈਪਸ ਮਸ਼ੀਨਰੀ ਜਿਹੜੀ ਹੈਗੀ ਆ, ਐਡਮਿਨਿਸਟ੍ਰੇਸ਼ਨ ਜਿਹੜੀ ਆ, ਉਹ ਪੰਜਾਬ ਦੇ ਵਿੱਚ ਹੋ ਚੁੱਕੀ ਹੈਗੀ ਆ। ਔਰ ਜਿਹਦੀ ਤਾਜ਼ਾ ਉਦਾਹਰਨ ਮੈਂ ਤੁਹਾਨੂੰ ਦੱਸਾਂ, ਮੈਂ ਬੜਾ ਇੱਕ ਹੈਰਾਨ ਰਹਿ ਗਿਆ ਹੈਗਾ। ਲੁਧਿਆਣੇ ਸਿਵਲ ਸਰਜਨ ਦਫ਼ਤਰ ਦੀ ਗੱਲ ਹੈਗੀ ਆ, ਇਹ ਅੱਜ ਵੀ ਟ੍ਰਿਬਿਊਨ ਦੀ ਖਬਰ ਹੈਗੀ ਆ ਔਰ ਮੇਰਾ ਖਿਆਲ ਕੱਲ੍ਹ ਦੀ ਵੀ ਔਰ ਪਰਸੋਂ ਦੇ ਵਿੱਚ ਵੀ ਸੀਗੀ ਹੈ। ਇਹ ਦੋਨੇ ਖਬਰਾਂ ਨੇ ਕਿ ਸਿਵਲ ਹਸਪੀਟਲ ਦੇ ਵਿੱਚ ਇੱਕ ਡੈੱਡ ਬੋਡੀ ਦੇ ਨਾਲ ਜਿਹੜਾ ਹੈਗਾ ਉਹ ਪੇਸ਼ੈਂਟ ਨੂੰ ਪਾਇਆ ਗਿਆ। ਡੈੱਡ ਬੋਡੀ ਔਰ ਪੇਸ਼ੈਂਟ ਜਿਹੜਾ ਇੱਕੋ ਹੀ ਬੈੱਡ ਦੇ ਉੱਤੇ ਪਾਇਆ ਗਿਆ।
ਔਰ ਜਿਹੜਾ ਪ੍ਰਸ਼ਾਸਨ ਸੀ ਜਾਂ ਜਿਹੜਾ ਸਿਵਲ ਹਸਪੀਟਲ ਦੀ ਐਡਮਿਨਿਸਟ੍ਰੇਸ਼ਨ ਸੀ, ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਇਹ ਜਿਹੜਾ ਪੇਸ਼ੈਂਟ ਪਾਇਆ ਹੋਇਆ ਅਸੀਂ ਡੈੱਡ ਬੋਡੀ ਦੇ ਨਾਲ ਪਾਇਆ ਹੋਇਆ। ਔਰ ਇਸ ਤੋਂ ਘਿਨਾਉਣੀ ਹਰਕਤ ਜਾਂ ਇਸ ਤੋਂ ਨੈਗਲੀਜੈਂਸੀ ਹੋਰ ਕੀ ਹੋ ਸਕਦੀ ਹੈਗੀ ਹੈ? ਅੱਜ ਜੇ ਕੋਡ ਆਫ ਕੰਡਕਟ ਨਾ ਹੁੰਦਾ ਤੇ ਅਸੀਂ ਇਸ ਲੈਵਲ ਦੇ ਉੱਤੇ ਬਹੁਤ ਵੱਡੀ ਇੱਕ ਐਜੀਟੇਸ਼ਨ ਸ਼ੁਰੂ ਕਰਦੇ। ਜਿਹੜੇ ਆ ਸੋ ਕਾਲਡ ਜਿਹੜੇ ਆਪ ਇਨਕਲਾਬੀ ਕਹਿੰਦੇ ਨੇ ਜੀ, ਅਸੀਂ ਜੀ ਬਹੁਤ ਜ਼ਿਆਦਾ ਜੀ ਅਸੀਂ ਇਨਕਲਾਬ ਲੈ ਆਂਦਾ ਜੀ, ਸਿਹਤ ਦੇ ਵਿੱਚ ਲੈ ਆਂਦਾ ਜੀ, ਸਿੱਖਿਆ ਦੇ ਵਿੱਚ ਲੈ ਆਂਦਾ ਜੀ, ਕੋਈ ਮੁਹੱਲਾ ਕਲੀਨਿਕਾਂ ਦੀ ਗੱਲ ਕਰੀ ਜਾਂਦੇ ਆ, ਕੋਈ ਦੂਸਰੀ ਕਰੀ ਜਾਂਦੇ, ਕੋਈ ਚੌਥੀ ਕਰੀ ਜਾਂਦੇ ਹੈਗੇ ਆ, ਜਿਨ੍ਹਾਂ ਦਾ ਕਿ ਅੱਜ ਕੱਲ੍ਹ ਮੇਰਾ ਖਿਆਲ ਤਿਹਾੜ ਜੇਲ੍ਹ ਤੋਂ ਹੀ ਉਹ ਜਿਹੜਾ ਹੈਗਾ ਉਹ ਚੱਲਣ ਡਿਆ ਹੋਇਆ, ਪ੍ਰਸ਼ਾਸਨ ਚੱਲਣ ਡਿਆ ਹੋਇਆ। ਇਹ ਵੀ ਇਤਿਹਾਸ ਦੇ ਵਿੱਚ ਇੱਕ ਵੱਖਰੀ ਨਿੱਗਰਮੀ ਗੱਲ ਹੀ ਹੋ ਗਈ ਹੈਗੀ ਹੈ ਕਿ ਅਸੀਂ ਤਿਹਾੜ ਜੇਲ੍ਹ ਚੋਂ ਹੀ ਅਸੀਂ ਸਰਕਾਰ ਚਲਾਵਾਂਗੇ। ਤਿਹਾੜ ਜੇਲ੍ਹ 'ਚ ਤਾਂ ਤੁਹਾਡੀ ਮੁਲਾਕਾਤ ਨਹੀਂ ਹੋਣ ਦਿੰਦੇ, ਤਾਂ ਸਰਕਾਰ ਕਿਵੇਂ ਤੁਸੀਂ ਚਲਾ ਲਓਗੇ? ਸੋ ਇਸ ਤੋਂ ਵੱਡੀ ਸ਼ਰਮ ਦੀ ਗੱਲ ਮਾਨਵਤਾ ਵਾਸਤੇ ਕੀ ਹੋ ਸਕਦੀ ਹੈ ਕਿ ਇੱਕ ਬੈੱਡ ਦੇ ਜਿਹੜਾ ਹੈਗਾ ਡੈੱਡ ਬੋਡੀ ਦੇ ਨਾਲ ਪੇਸ਼ੈਂਟ ਨੂੰ ਦਾ ਜਿਹੜਾ ਬੈੱਡ ਹੈਗਾ ਉਹ ਡੈੱਡ ਬੋਡੀ ਦੇ ਨਾਲ ਸ਼ੇਅਰ ਕੀਤਾ ਗਿਆ ਸਿਵਲ ਹਸਪੀਟਲ ਲੁਧਿਆਣੇ ਦੇ ਵਿੱਚ। ਔਰ ਇਸ ਤੋਂ ਜ਼ਿਆਦਾ ਮੇਰਾ ਖਿਆਲ ਦੱਸਣ ਦੀ ਕੋਈ ਜ਼ਰੂਰਤ ਨਹੀਂ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਹੈ ਮਸ਼ੀਨਰੀ ਉਹ ਕਿਸ ਤਰੀਕੇ ਨਾਲ ਕਲੈਪਸ ਹੋ ਗਈ ਹੈ। ਔਰ ਇਹ ਜਦੋਂ ਦੇ ਆਏ ਨੇ ਜਿਹੜੇ ਆ ਟੋਪੀ ਵਾਲੇ, ਇਹਨਾਂ ਨੇ ਕਿਸ ਤਰੀਕੇ ਦੇ ਨਾਲ ਰੇਤ ਮਾਫੀਆ, ਨਸ਼ਾ, ਜੇ ਉਹ ਮਤਲਬ ਜਖਣਾ ਪੱਟ ਕੇ ਰੱਖ ਦਿੱਤੀ ਪੰਜਾਬ ਦੀ। ਸੋ ਠੀਕ ਹੈ ਕਿ ਡੀਸੀ ਸਾਹਿਬ ਨੇ ਉਹਦੇ ਆਰਡਰ ਦਿੱਤੇ ਨੇ, ਐਸਐਮਓ ਵਗੈਰਾ ਜਿਹੜਾ ਹੈਗਾ ਜਾਂ ਜਿਹੜਾ ਸਿਵਲ ਸਰਜਨ ਵਗੈਰਾ ਹੈਗਾ ਉਹ ਕਰ ਰਿਹਾ, ਲੇਕਿਨ ਹੋਣਾ ਕੀ ਹੈ, ਕੋਈ ਜ਼ਿੰਮੇਵਾਰੀ ਲੈ ਕੇ ਤਿਆਰ ਹੀ ਨਹੀਂ ਹੈ ਵੀ ਇਹਦੇ ਵਾਸਤੇ ਜ਼ਿੰਮੇਵਾਰ ਕੌਣ ਹੈਗਾ। ਉਹ ਕਹਿੰਦਾ ਜੀ ਉਹ ਜ਼ਿੰਮੇਵਾਰ ਹੈ, ਉਹ ਕਹਿੰਦਾ ਜੀ ਉਹ ਜ਼ਿੰਮੇਦਾਰ ਹੈ। ਜ਼ਿੰਮੇਦਾਰ ਬੇਸਿਕਲੀ ਕੀ ਹੈਗਾ ਕਿ ਜ਼ਿੰਮੇਦਾਰ ਜਿਹੜੀ ਮੌਜੂਦਾ ਜਿਹੜੀ ਸਰਕਾਰ ਸੀਗੀ ਜਾਂ ਮੌਜੂਦਾ ਜਿਹੜਾ ਪ੍ਰਸ਼ਾਸਨ ਸੀ, ਕਿਉਂਕਿ ਸਿਹਤ ਵਿਭਾਗ ਦੇ ਵਿੱਚ ਕੇਂਦਰ ਸਰਕਾਰ ਦਾ ਵੀ ਦਖਲ ਹੁੰਦਾ ਔਰ ਰਾਜ ਸਰਕਾਰ ਦਾ ਵੀ ਦਖਲ ਹੁੰਦਾ। ਸੋ ਐਕਚੁਅਲ ਦੇਖਿਆ ਜਾਵੇ ਤਾਂ ਜਿਹੜਾ ਕੇਂਦਰ ਸਰਕਾਰ ਭਾਜਪਾ ਦੀ ਹੈਗੀ ਆ ਕਿ ਇੱਥੇ ਆ ਟੋਪੀ ਵਾਲਿਆਂ ਦੀ ਹੈਗੀ ਆ, ਔਰ ਇਹ ਦੋਨੇ ਹੀ ਇਸ ਗੱਲ ਦੇ ਜ਼ਿੰਮੇਵਾਰ ਨੇ। ਇੱਕ ਬੜੀ ਵੱਡੀ ਇੱਕ ਘਟਨਾ ਹੈਗੀ ਆ, ਇਹਨੂੰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ ਲੋਕਾਂ ਨੂੰ। ਸੋ ਮੈਂ ਜ਼ਿਆਦਾ ਗੱਲਾਂ ਨਾ ਕਰਾਂ, ਮੈਂ ਇਹੀ ਤੁਹਾਨੂੰ ਇੱਕ ਸੁਜੈਸਟ ਕਰਦਾ ਹੈਗਾ ਕਿ ਆਇਆ ਕਿ ਅਸੀਂ ਇਹ ਦਿਨ ਦੇਖਣੇ ਨੇ ਇਹਨਾਂ ਲੋਕਾਂ ਨੂੰ ਅਸੀਂ ਸੱਤਾ ਦੇ ਵਿੱਚ ਲਿਆ ਕੇ। ਸੋ ਸੋਚਣਾ ਪੰਜਾਬ ਦੇ ਵੋਟਰੋ, ਪੰਜਾਬ ਦੇ ਲੋਕੋ ਤੁਸੀਂ ਹੈਗਾ ਕਿ ਹੁਣ ਆ ਵੋਟਾਂ ਜਿਹੜੀਆਂ ਆਣੀਆਂ ਨੇ, ਹੁਣ ਲੋਕ ਸਭਾ ਦੀਆਂ ਆਣੀਆਂ ਨੇ, ਅਗਾਂਹ 27 ਦੇ ਵਿੱਚ ਪੰਜਾਬ ਵਿਧਾਨ ਸਭਾ ਦੀਆਂ ਆਣਗੀਆਂ ਜਾਂ ਹੋਰ ਵੀ ਆਣਗੀਆਂ, ਕਿ ਤੁਸੀਂ ਦੇਖੋ ਕਿ ਤੁਸੀਂ ਜਾਣਾ ਕਿਸ ਪਾਸੇ ਹੈ, ਬਰਬਾਦੀ ਵਾਲੇ ਪਾਸੇ ਜਾਣਾ ਹੈਗਾ ਜਾਂ ਤੁਸੀਂ ਆਬਾਦੀ ਵਾਲੇ ਪਾਸੇ ਜਾਣਾ ਹੈਗਾ। ਸੋ ਇਸਤੇਮਾਲ ਜਿਹੜਾ ਹੈਗਾ ਵੋਟ ਦਾ, ਬੜੇ ਸੋਚ ਸਮਝ ਕੇ ਪਾਇਓ। ਔਰ ਸਾਡੀ ਜਿਹੜੀ ਨੈਸ਼ਨਲਿਸਟ ਜਸਟਿਸ ਪਾਰਟੀ ਹੈ, ਅਸੀਂ ਕਦਾਚਿਤ ਬਰਦਾਸ਼ਤ ਨਹੀਂ ਕਰਾਂਗੇ ਇਹ ਜਿਹੀਆਂ ਨੈਗਲੀਜੈਂਸੀ ਜਿਹੜੀਆਂ ਹੈਗੀਆਂ ਨੇ। ਔਰ ਅਸੀਂ ਇਲੈਕਸ਼ਨ ਤੋਂ ਬਾਅਦ, ਕਿਉਂਕਿ ਹੁਣ ਸਾਡੀ ਮਜਬੂਰੀ ਹੈ, ਇਲੈਕਸ਼ਨ ਤੋਂ ਬਾਅਦ ਇੱਕ ਬਹੁਤ ਵੱਡੀ ਮੁਹਿੰਮ ਅਸੀਂ ਸ਼ੁਰੂ ਕਰਾਂਗੇ ਕੇਂਦਰ ਸਰਕਾਰ ਦੇ ਖਿਲਾਫ ਵੀ ਤੇ ਰਾਜ ਸਰਕਾਰ ਦੇ ਖਿਲਾਫ ਵੀ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਔਰ ਦੇਸ਼ ਦੇ ਲੋਕ ਜਿਹੜੇ ਨੇ ਉਹ ਇਸ ਸੰਤਾਪ ਨੂੰ ਇਸ ਲੈਵਲ ਦੇ ਉੱਤੇ ਭੁਗਤਣ, ਕਿਉਂਕਿ 21ਵੀਂ ਸਦੀ ਦੇ ਵਿੱਚ ਅਗਰ ਕੋਈ ਇਸ ਤਰੀਕੇ ਦੀਆਂ ਗੱਲਾਂ ਹੁੰਦੀਆਂ ਨੇ, ਕਿੱਥੇ ਨੇ ਆਯੁਸ਼ਮਾਨ ਕਾਰਡ, ਕਿੱਥੇ ਨੇ ਦੂਸਰੀਆਂ ਫੈਸਿਲਿਟੀ ਜਿਹੜੀਆਂ ਕੇਂਦਰ ਸਰਕਾਰ ਕਹਿ ਰਹੀਆਂ ਜੀ, ਬੀਜੇਪੀ ਕਹਿ ਰਹੀ ਹੈ ਜੀ ਘਰ ਘਰ ਦਿੱਤੀਆਂ ਨੇ, ਕਿੱਥੇ ਆ ਉਹ? ਕਿ ਅਗਰ ਇੱਕ ਡੈੱਡ ਬੋਡੀ ਦੇ ਨਾਲ ਤੁਹਾਡੇ ਕੋਲ ਹਸਪੀਟਲ 'ਚ ਜਗ੍ਹਾ ਹੀ ਨਹੀਂ ਹੈ, ਡੈੱਡ ਬੋਡੀ ਦੇ ਨਾਲ ਪੇਸ਼ੈਂਟ ਤੇ ਹੀ ਪਾਏ ਹੋਏ ਨੇ, ਤੇ ਕਿੱਥੇ ਸਰਕਾਰ ਹੈਗੀ ਉਹ, ਕਿੱਥੇ ਹੈਗੀਆਂ ਨੇ ਗੱਲਾਂ? ਸੋ ਇਹ ਸੋਚਣ ਦੀ ਗੱਲ ਹੈਗੀ ਆ, ਇਸ ਕਰਕੇ ਮੈਂ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਸੀ। ਧੰਨਵਾਦ।